ਤੇ ਰੇਟ ਕੱਟ ਦੀ ਆਸ ਦੇ ਵਿੱਚ ਹੀ ਸਾਰੀ ਇਕਨੋਮੀ ਪਈ ਆ। ਮੰਨਿਆ ਜਾਂਦਾ ਆ ਵੀ ਹੁਣ ਕਰ ਵੀ ਸਕਦੇ ਆ, ਨਹੀਂ ਵੀ ਕਰ ਸਕਦੇ, ਇਹਦੇ 'ਚ ਕੋਈ ਜ਼ਰੂਰੀ ਨਹੀਂ ਆ। ਪਰ ਸਪੈਕੂਲੇਸ਼ਨ ਇਹ ਆ ਕਿ ਜਿਹੜੀ ਸੈਂਟਰਲ ਬੈਂਕ ਆ, ਉਹ ਜਿਹੜੀ ਪਹਿਲਾ ਰੇਟ ਕੱਟ ਆ, ਉਹ ਮਤਲਬ 4 ਸਾਲ ਹੋ ਗਏ ਇਹ ਰੇਟ ਕੱਟ ਨਹੀਂ ਕੀਤਾ ਗਿਆ। 4 ਸਾਲਾਂ ਦੇ ਬਾਅਦ ਹੁਣ ਉਹ ਸਮਾਂ ਆ ਗਿਆ ਜਦੋਂ ਬੈਂਕ ਆਫ ਕੈਨੇਡਾ ਰੇਟ ਕੱਟ ਕਰ ਸਕਦੀ ਹੈ। ਇਹ ਤਾਂ ਨਹੀਂ ਕਿਹਾ ਜਾ ਸਕਦਾ ਵੀ ਕਰ ਸਕਦੀ ਹੈ, ਮਤਲਬ ਪੱਕਾ ਹੀ ਕਰੂਗੀ, ਹੋ ਸਕਦਾ ਨਾ ਕਰੇ, ਪਰ ਗੱਲ ਸਾਰੀ ਆਰਥਿਕ ਮਾਹਰਾਂ ਦੇ ਉੱਤੇ ਖੜ੍ਹੀ ਹੈ। ਮੈਜੋਰਿਟੀ ਜਿਹੜੀ ਆਰਥਿਕ ਮਾਹਰ ਆ, ਬਹੁ ਗਿਣਤੀ ਇਸ ਮਾਹਰਾਂ ਦੀ ਆ, ਉਹ ਇਹ ਕਹਿ ਰਹੀ ਹੈ ਕਿ ਬੈਂਕ ਆਫ ਕੈਨੇਡਾ ਨੇ ਪਹਿਲਾ ਰੇਟ ਕੱਟ ਕਰ ਦੇਣਾ ਹੈ। ਜਿਹੜੀ ਫਾਈਨੈਂਸ਼ੀਅਲ ਮਾਰਕੀਟ ਐਕਸਪਰਟਸ ਆ, ਉਹ ਦੱਸ ਰਹੇ ਆ ਕਿ ਬੈਂਕ ਦੇ ਵਿੱਚ ਇਹ ਕੀ ਲੈਂਡਿੰਗ ਰੇਟ ਜਿਹੜਾ ਆ, ਉਹਨੂੰ ਕੁਆਟਰ ਪਰਸੈਂਟੇਜ ਜਿਹੜਾ ਉਹ ਪੁਆਇੰਟ ਕੱਟ ਕਰ ਦੂਗੀ, ਇੱਕ ਕੁਆਟਰ ਯਾਨੀ ਕਿ ਚੌਥਾ ਹਿੱਸਾ, ਤੇ ਕੁਆਟਰ ਪਰਸੈਂਟੇਜ ਪੁਆਇੰਟ ਜੇ ਕਰ ਜਾਂਦੀ ਹੈ, ਪਰ ਇਹਦਾ ਮਤਲਬ ਹੈਗਾ ਵੀ ਜ਼ਰੂਰੀ ਨਹੀਂ। ਕੁਛ ਇਹ ਕਹਿ ਰਿਹਾ ਕਿ ਹੋ ਸਕਦਾ ਵੇਟ ਕੀਤੀ ਹੈ, ਪਰ ਮੈਜੋਰਿਟੀ ਇਸ ਗੱਲ ਦੀ ਆਸ ਲਾਈ ਬੈਠੀ ਆ ਵੀ ਇਹ ਰੇਟ ਕੱਟ ਹੋ ਜਾਣਾ ਆ, ਕਿਉਂਕਿ ਜਿਹੜੇ ਰੇਟ ਕੱਟ ਦਾ ਮਤਲਬ ਇਹ ਸੀ ਕਿ ਹੋਣਾ ਤੇ ਹੈ ਹੀ ਆ, ਕਰਨਾ ਤੇ ਅਲਟੀਮੇਟਲੀ ਹੈ ਹੀ ਆ। ਉਹ ਇਸ ਕਰਕੇ ਕਹਿੰਦੇ ਸੀ ਵੀ ਨਹੀਂ ਕੀਤਾ ਜਾਣਾ ਜੇ ਮਹਿੰਗਾਈ ਵੱਧ ਜਾਵੇ, ਮੰਨ ਲਓ ਕੁਛ ਇੱਦਾਂ ਦਾ ਵਾਪਰ ਜੇ ਦੁਨੀਆ ਦੇ ਵਿੱਚ, ਰਾਜਨੀਤੀ ਦੇ ਵਿੱਚ ਕੁਛ ਇਹੋ ਜਿਹਾ ਵਾਪਰ ਜੇ, ਕੋਈ ਆਇਲ ਉੱਧਰੋਂ ਮਹਿੰਗਾ ਆਉਣ ਲੱਗ ਜੇ, ਕਰੂਡ ਆਇਲ, ਉਹਦੇ ਉੱਤੇ ਅਸਰ ਪੈ ਜੇ ਗੈਸ ਦੀਆਂ ਕੀਮਤਾਂ ਦੇ ਨਾਲ, ਬਾਕੀ ਮਹਿੰਗਾਈ ਵੱਧ ਗਈ, ਫੇਰ ਨਹੀਂ। ਪਰ ਉਹ ਸਾਰਾ ਕੁਛ ਨਹੀਂ ਹੋਇਆ। ਮਤਲਬ ਜਿਸ ਤਰੀਕੇ ਨਾਲ ਇਹਨਾਂ ਨੇ ਇਹਦੀ ਆਸ ਕਰ ਰਹੇ ਸੀ, ਸਾਰਾ ਕੁਛ ਉਸੇ ਤਰੀਕੇ ਨਾਲ ਹੀ ਚੱਲ ਰਿਹਾ, ਤੇ ਜੇ ਉਸੇ ਤਰੀਕੇ ਨਾਲ ਹੀ ਚੱਲ ਰਿਹਾ ਤਾਂ ਫਿਰ ਸੰਭਾਵਨਾ ਹੈ ਕਿ ਪਰਸੋਂ ਨੂੰ ਜਦੋਂ ਬੁੱਧਵਾਰ ਨੂੰ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹੋਵਾਂਗੇ, ਉਸ ਵੇਲੇ ਰੇਟ ਕੱਟ ਲੱਗ ਚੁੱਕਾ ਹੋਊਗਾ। 25% ਕਹਿ ਲਓ ਵੀ ਪੁਆਇੰਟ ਕੁਆਟਰ ਪਰਸੈਂਟ ਜਿਹੜਾ ਪੁਆਇੰਟ ਦਾ ਆ, ਉਹ ਜਿਹੜਾ ਕੱਟਿਆ ਜਾ ਚੁੱਕਾ ਹੋਊਗਾ, ਤੇ ਉਹਦਾ ਫਰਕ ਜਿਹੜਾ ਸਿੱਧਾ ਸਿੱਧਾ ਫਿਰ ਇਹਦੇ ਉੱਤੇ ਸਾਰੇ ਕੁਝ ਦੇ ਉੱਤੇ ਹੀ ਅਸਲ ਦੇ ਵਿੱਚ ਪਊਗਾ। ਸੋ ਇੱਕ ਹਾਊਸ ਹੋਲਡ ਦੇ ਲਈ ਵੀ ਥੋੜ੍ਹੀ ਜਿਹੀ ਰਿਲੀਫ ਹੋਊਗੀ ਉਹਨਾਂ ਦੇ ਲਈ ਜਿਨ੍ਹਾਂ ਦੀ ਮਾਰਗੇਜ ਵੇਰੀਏਬਲ ਰੇਟ ਦੇ ਉੱਤੇ ਪਈ ਹੈ, ਜਿਹੜੀ ਪੇਮੈਂਟ ਦੇ ਵਿੱਚ ਇੱਕ ਜੰਪ ਆ ਵੱਡਾ, ਉਹਦੇ ਉੱਤੇ ਵੀ ਅਸਰ ਪਊਗਾ। ਜਿਨ੍ਹਾਂ ਲੋਕਾਂ ਦੇ ਰੀਨਿਊ ਹੋਣੀ ਹੈ ਮਾਰਗੇਜ ਆਉਣ ਵਾਲੇ ਮਹੀਨਿਆਂ ਦੇ ਵਿੱਚ, ਉਹਦੇ ਉੱਤੇ ਵੀ ਅਸਰ ਪਊਗਾ। ਪਰ ਹੁਣ ਇਹ ਕਿੰਨਾ ਕੁ ਪੈਂਦਾ ਇਹਦੇ ਨਾਲ, ਇਹ ਦੇਖਣ ਵਾਲੀ ਗੱਲ ਹੋਊਗੀ। ਪਰ ਜਿਹੜੇ ਕੈਨੇਡੀਅਨ ਇਕੋਨਮੀ ਦੇ ਜਿਹੜੇ ਸਿੰਪਟਮਸ ਨੇ, ਉਹ ਮਾਹਰ ਦੱਸਦੇ ਆ ਕਿ ਅੰਡਰ ਪਰਫਾਰਮਿੰਗ ਆ। ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮਕੱਲਮ ਨੇ, ਉਹ ਇਹ ਕਹਿ ਰਿਹਾ ਕਿ ਰੇਟ ਕੱਟ ਜਿਹੜਾ ਮਤਲਬ ਜਿਹੜੀਆਂ ਸੰਭਾਵਨਾਵਾਂ ਨੇ ਉਹਦੇ ਵਿੱਚ ਵਿੱਚ ਹੀ ਹੋਊਗਾ, ਪਰ ਡਿਸੀਜਨ ਕੀ ਆਉਂਦਾ, ਕੀ ਦੇਖਿਆ ਜਾਂਦਾ, ਇਹ ਆਉਣ ਵਾਲਾ ਜਿਹੜਾ ਆ ਮੀਟਿੰਗ ਹੈ ਇਹਨਾਂ ਦੀ ਪਰਸੋਂ ਬੁੱਧਵਾਰ ਨੂੰ, ਉਹਦੇ ਵਿੱਚ ਪਤਾ ਲੱਗੂਗਾ। ਪਰ ਅੱਜ ਤੱਕ ਮਾਹਰਾਂ ਦਾ ਅੰਦਾਜ਼ਾ ਇਹ ਆ ਵੀ ਥੋੜ੍ਹਾ ਜਿਹਾ ਰੇਟ ਕੱਟ ਕਰ ਦੇਣਾ ਤੇ ਆਉਂਦੇ ਆਉਂਦੇ ਇਹਨਾਂ ਨੇ ਅਗਲੇ ਸਾਲ ਦੇ ਆਖਰ ਤੱਕ ਰੇਟ ਪਰਸੈਂਟ 2.5% ਦੇ ਨੇੜੇ ਤੇ ਰੇਟ ਜਿਹੜਾ ਇੰਟਰਸਟ ਰੇਟ ਆ, ਉਹਨੂੰ 2.5% ਦੇ ਨੇੜੇ ਤੇੜੇ ਲੈ ਆਉਣਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।